ਹਾਂਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅ, ਕੋਟ ਮੰਗਲ ਦੀ ਗਲੀ ਨੰਬਰ ਪੱਚੀ ਵਿੱਚ ਖੜ੍ਹੇ ਹਾਂ ਤੇ ਅੱਜ ਅਸੀਂ ਇੱਥੇ ਅ, ਆਪਣੇ ਅ, ਉਦਘਾਟਨ ਲਈ ਆਏ ਹਾਂ ਤੇ ਸਾਡੇ ਮਾਣਯੋਗ ਰਜਿੰਦਰ ਕੌਰ ਅ, ਪਾਲ ਕੌਰ ਛੀਨਾ ਜੀ, ਸਾਡੇ ਜਿਹੜੇ ਐਮ ਐਲ ਏ ਸਾਹਿਬ ਨੇ, ਉਹ ਇੱਥੇ ਉਦਘਾਟਨ ਲਈ ਆਏ ਨੇ ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੀ ਮਾਨ ਸਰਕਾਰ ਦਾ, ਸਾਡੇ ਐਮ ਐਲ ਏ ਸਾਹਿਬ ਦਾ। ਸੋ ਅ, ਜਿਹੜੇ ਕਿ ਸਾਡੇ ਹਲਕੇ ਦੇ ਵਿੱਚ, ਪੂਰੇ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਅ, ਜਿਹੜਾ ਕਿ ਅ, ਮ- ਕਹਿੰਦੇ ਨੇ ਜਿਹੜੇ ਵੀ ਲੋੜ ਹੈ ਜਿਸ ਤਰੀਕੇ ਦੀ, ਜਿੱਥੇ ਰੋਡ ਬਣਨ ਵਾਲੀਆਂ ਨੇ, ਕਿੱਥੇ ਅ, ਪਾਣੀ ਦੀ ਦਿੱਕਤ ਆ, ਕੋਈ ਆਪਣੀ ਅ, ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ, ਹਰ ਤਰੀਕੇ ਦਾ ਹੱਲ ਬਹੁਤ ਹੀ ਵਧੀਆ ਤਰੀਕੇ ਨਾਲ ਉਹ ਅ, ਇਹਦਾ ਅ, ਉਹ ਵਿਕਾਸ ਕਰ ਰਹੇ ਨੇ ਤੇ ਅ, ਅਸੀਂ ਮ- ਆਪਣੀ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਕਿ ਉਹਨਾਂ ਨੇ ਇਹ ਦਸ ਲੱਖ ਵਾਲਾ ਬੀਮਾ ਸ਼ੁਰੂ ਕੀਤਾ ਹੈ। ਉਹ ਅੱਗੇ ਵੀ ਜਿਹੜੇ ਸਾਡੇ ਪੰਜਾਬ ਦੇ ਵਾਸੀ ਨੇ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਹੀ ਫਾਇਦੇਮੰਦ ਹੈ ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਉਹਦੇ ਵਿੱਚ ਵੀ ਅੱਗੇ ਵੀ ਲੋਕਾਂ ਨੂੰ ਹੋਰ ਸਹੂਲਤਾਂ ਇੱਦਾਂ ਦੀਆਂ ਵਧੀਆ ਵਧੀਆ ਮਿਲਦੀਆਂ ਰਹਿਣਗੀਆਂ ਸਾਡੀ ਸਰਕਾਰ ਵੱਲੋਂ।
ਹਾਂਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਕੋਟ ਮੰਗਲ ਗਲੀ ਨੰਬਰ ਪੱਚੀ ਦੇ ਵਿੱਚ, ਜਿਹੜੀ ਕਿ ਇਹ ਗਲੀ ਦੋ ਹਜ਼ਾਰ ਤਿੰਨ ਚ ਬਣੀ ਸੀ। ਉਸ ਤੋਂ ਬਾਅਦ ਅੱਜ ਇਹ ਅਠਾਈ ਲੱਖ ਦੀ ਲਾਗਤ ਨਾਲ ਦੋ ਇੰਚੀ ਗਟਕਾ ਤੇ ਚਾਰ ਇੰਚੀ ਆਰਐਮਸੀ ਨਾਲ ਇਹ ਗਲੀ ਬਣਾਉਣ ਦਾ ਅਸੀਂ ਉਦਘਾਟਨ ਕੀਤਾ। ਸੋ ਲੋਕਾਂ ਨਾਲ ਕੀਤਾ ਹੋਇਆ ਇੱਕ ਇੱਕ ਵਾਅਦਾ ਪੂਰਾ ਕਰ ਰਹੇ ਹਾਂ। ਇਸ ਤੋਂ ਬਾਅਦ ਤੁਹਾਡੀ ਜਿਹੜੀ ਗਲੀ ਤੇਤੀ ਨੰਬਰ, ਪੱਚੀ ਨੰਬਰ ਕੰਪਲੀਟ ਕਰਕੇ ਤੇਤੀ ਨੰਬਰ ਦੀ ਵਾਰੀ ਹੈ। ਸੋ ਆਮ ਆਦਮੀ ਪਾਰਟੀ ਨੇ ਜਦੋਂ ਦੀ ਸਰਕਾਰ ਬਣੀ ਆ, ਹਰ ਦਿਨ ਕੀਤੇ ਹੋਏ ਵਾਅਦੇ ਇੱਕ ਇੱਕ ਕਰਕੇ ਪੂਰੇ ਕੀਤੇ ਆ। ਮੈਂ ਧੰਨਵਾਦ ਕਰਦੀ ਹਾਂ ਆਪਣੇ ਸੀਐਮ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਦੀ ਸਰਕਾਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਈ। ਇੱਕ ਬਹੁਤ ਵੱਡਾ ਇਤਿਹਾਸਿਕ ਫੈਸਲਾ ਜੋ ਹੁਣੇ ਹੀ ਹੁਣੇ ਲਿਆ ਗਿਆ, ਦਸ ਲੱਖ ਦਾ ਹਰ ਪਰਿਵਾਰ ਦਾ ਸਿਹਤ ਬੀਮਾ ਯੋਜਨਾ। ਸੋ ਮੇਰੇ ਨਾਲ ਸਾਰੇ ਮੁਹੱਲਾ ਨਿਵਾਸੀ ਖੜੇ ਹੋਏ ਨੇ ਤੇ ਮੈਂ ਅਪੀਲ ਕਰਦੀ ਹਾਂ ਸਾਰਿਆਂ ਨੂੰ ਕਿ ਆਪਣਾ ਆਪਣਾ ਇਹ ਬੀਮਾ ਕਾਰਡ ਜਿਹੜਾ ਜ਼ਰੂਰ ਬਣਵਾਓ, ਤਾਂ ਕਿ ਕਿਸੇ ਪਰਿਵਾਰ ਦੇ ਵਿੱਚ, ਕਿਉਂਕਿ ਮੈਨੂੰ ਪਤਾ ਮੇਰੇ ਦਫ਼ਤਰ ਦੇ ਵਿੱਚ ਹਰ ਦਿਨ ਆਮ ਲੋਕ ਜਿਹੜੇ ਆ ਆਉਂਦੇ ਹੁੰਦੇ ਸੀ ਕਿ ਸਾਡਾ ਜੀ ਹਸਪੀਟਲ ਦਾ ਬਿੱਲ ਬਹੁਤ ਬਣ ਗਿਆ, ਇਹਨੂੰ ਲੈਸ ਕਰਵਾ ਦਿਓ। ਸੋ ਪੰਜਾਬ ਸਰਕਾਰ ਨੇ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੰਜਾਬ ਸਰਕਾਰ ਦਾ ਪੰਜਾਬ ਪਹਿਲਾ ਸੂਬਾ ਬਣਿਆ ਜਿਨ੍ਹਾਂ ਨੇ ਸਿਹਤ ਬੀਮਾ ਯੋਜਨਾ ਟੋਟਲੀ ਕੈਸ਼ ਲੈਸ ਸ਼ੁਰੂ ਕੀਤੀ ਆ, ਤੇ ਜਿਹਦੇ ਵਿੱਚ ਜਿਹੜੇ ਅੱਠ ਸੌ ਹਸਪੀਟਲ ਜਿਹੜੇ ਲਿਸਟਡ ਕੀਤੇ ਗਏ ਆ, ਤੇ ਜਿਵੇਂ ਗੋਡਿਆਂ ਦੀ ਪ੍ਰੋਬਲਮ ਆ, ਡਿਲੀਵਰੀ ਦੀ ਹੈ, ਜਿਹੜੀ ਸਜੇਰੀਅਨ ਹੈ, ਅੱਖਾਂ ਦਾ ਆਪਰੇਸ਼ਨ ਆ, ਮਤਲਬ ਤਕਰੀਬਨ ਤਕਰੀਬਨ ਹਾਰਟ ਦੀਆਂ ਸਾਰੀਆਂ ਬਿਮਾਰੀਆਂ ਇਹਦੇ ਵਿੱਚ ਕਵਰ ਕੀਤੀਆਂ ਗਈਆਂ। ਤੁਸੀਂ ਹਸਪੀਟਲ ਜਾਣਾ, ਆਪਣਾ ਟਰੀਟਮੈਂਟ ਕਰਾ ਕੇ ਬਾਹਰ ਆ ਜਾਣਾ। ਮੈਂ ਲੋਕਾਂ ਨੂੰ ਤੁਹਾਡੇ ਮੀਡੀਆ ਜ਼ਰੀਏ ਅਪੀਲ ਕਰਦੀ ਹਾਂ ਵੀ ਕਿਸੇ ਨੂੰ ਵੀ ਇੱਕ ਪੈਸਾ ਦੇਣ ਦੀ ਜ਼ਰੂਰਤ ਨਹੀਂ, ਟੋਟਲੀ ਕੈਸ਼ਲੈਸ ਆ।
ਅਕਸਰ ਦੇਖਿਆ ਜਾਂਦਾ ਮੈਡਮ, ਜਿਵੇਂ ਤੁਸੀਂ ਕਿਹਾ ਉਹ ਤੇਤੀ ਨੰਬਰ ਤੋਂ, ਇਸ ਤੋਂ ਬਾਅਦ ਤੇਤੀ ਨੰਬਰ ਬਣੂਗੀ, ਹੋਰ ਕਿਹੜੀਆਂ ਗਲੀਆਂ ਜਿਹੜੀ ਬਣਨ ਵਾਲੀ ਰਹਿੰਦੀਆਂ, ਜਿਹੜੀਆਂ ਪੂਰੇ ਕੀਤੀਆਂ ਜਾਣਗੀਆਂ?
ਇਸ ਟਾਈਮ
ਨੌ ਨੌ ਨੰਬਰ ਵੀ ਹੈ ਇੱਕ, ਅਤੇ ਨਾਲ ਉਹ ਜਿਹੜੀ ਆਪਣੇ ਰਮਦਾਸ ਦੇ ਗੁਰਦੁਆਰੇ ਦੇ ਨਾਲ ਦੀ ਜਿਹੜੀ ਛੋਟੀ ਗਲੀ ਜਾਂਦੀ ਹੈ।
ਉਹ ਸਾਰੀਆਂ ਹੋ ਜਾਣੀਆਂ।
ਇਸ ਟਾਈਮ ਮੇਰੇ ਕੋਲੇ ਜਿਹੜੇ ਸੌ ਟੈਂਡਰ ਲੱਗੇ ਹੋਏ ਆ। ਆਉਣ ਵਾਲੇ ਹਰ ਦਿਨ ਤੁਹਾਨੂੰ ਨਾਲ ਲੈ ਕੇ ਹਲਕੇ ਦਾ ਆਪਾਂ ਉਦਘਾਟਨ ਕਰਾਂਗੇ। ਜਦੋਂ ਮੈਂ ਇਲੈਕਸ਼ਨ ਲੜ ਰਹੀ ਸੀ, ਹਲਕੇ ਦੇ ਨਾਲ ਵਾਅਦਾ ਕੀਤਾ ਸੀ ਕਿ ਹਲਕੇ ਨੂੰ ਮੈਂ ਸ਼ਿੰਗਾਰ ਕੇ ਦਿਖਾਵਾਂਗੀ ਔਰ ਮੈਂ ਉਹ ਆਪਣੇ ਵਾਅਦੇ ਦੇ ਉੱਤੇ ਮੇਰੇ ਮੁਤਾਬਕ ਮੈਂ ਉਹ ਵਾਅਦਾ ਪੂਰਾ ਕਰ ਰਹੀ ਹਾਂ ਅਤੇ ਕੰਮ ਉਹ ਵੀ ਕੀਤੇ ਆ ਜਿਹੜੇ ਮੈਂ ਹਲਕੇ ਦੇ ਨਾਲ ਵਾਅਦਾ ਨਹੀਂ ਸੀ ਕੀਤਾ, ਕਿਉਂਕਿ ਉੱਨੀ ਸੌ ਪਚਵੰਜਾ ਦੇ ਵਿੱਚ ਲੋਹਾਰਾ ਪੁਲ ਬਣਿਆ ਸੀ, ਅੱਜ ਲੋਹਾਰਾ ਪੁਲ ਬਣੀ ਜਾ ਰਿਹਾ, ਉਹਦੇ ਨਾਲ ਈਸ਼ਰ ਨਗਰ ਦਾ ਪੁਲ ਬਣ ਗਿਆ। ਔਰ ਇੱਥੇ ਹਲਕੇ ਦੇ ਅੰਦਰ ਬੱਚਿਆਂ ਦੇ ਖੇਡਣ ਲਈ ਡਾਬੇ ਦੇ ਅੰਦਰ ਸਟੇਡੀਅਮ ਬਣਾਇਆ ਗਿਆ। ਆਮ ਲੋਕਾਂ ਦੇ ਜਿਵੇਂ ਵਿਆਹ ਸ਼ਾਦੀ ਕਿਸੇ ਨੇ ਕਰਨਾ, ਸੱਤ ਸੌ ਲੋਕਾਂ ਦੇ ਲਈ ਇੱਕ ਕਮਿਊਨਿਟੀ ਹਾਲ ਬਣਾਇਆ ਗਿਆ। ਹਲਕੇ ਦੇ ਅੰਦਰ ਤਿੰਨ ਲਾਇਬ੍ਰੇਰੀਆਂ ਬਣਾਈਆਂ ਗਈਆਂ ਔਰ ਗਿਆਰਾਂ ਆਪਣੇ ਵਾਰਡ ਨੇ, ਗਿਆਰਾਂ ਮੁਹੱਲਾ ਕਲੀਨਿਕ ਚੱਲ ਰਹੇ ਨੇ ਔਰ ਪੰਜ ਮੁਹੱਲਾ ਕਲੀਨਿਕ ਬੜੀ ਜਲਦੀ ਹੋਰ ਬਣਾ ਕੇ ਅਸੀਂ ਲੋਕਾਂ ਨੂੰ ਸਮਰਪਿਤ ਕਰ ਰਹੇ ਹਾਂ। ਹਲਕੇ ਦੇ ਅੰਦਰ ਸੀਨੀਅਰ ਸਿਟੀਜ਼ਨ ਹੋਮ ਬਣਾਵਾਂਗੇ ਔਰ ਲੋਹਾਰਾ ਪੰਜ ਵੱਡੀਆਂ ਪਾਰਕਾਂ ਬਣਾਈਆਂ ਨੇ। ਲੋਹਾਰਾ ਪਾਰਕ ਦੇ ਅੰਦਰ ਬੈਡਮਿੰਟਨ ਕੋਰਟ ਬਣਾਇਆ, ਢੰਡਾਰੀ ਦੇ ਅੰਦਰ ਬਾਸਕਟਬਾਲ ਕੋਰਟ ਬਣਾਇਆ ਔਰ ਮਤਲਬ ਹਰ ਦਿਨ ਹਲਕੇ ਦੇ ਅੰਦਰ ਹਰ ਦਿਨ ਉਦਘਾਟਨ ਕੀਤਾ। ਅੱਜ ਮੇਰੀ ਫੇਸਬੁੱਕ ਦੋ ਹਜ਼ਾਰ ਬਾਈ ਤੋਂ ਦੇਖ ਕੇ ਕੋਈ ਵੀ ਬੰਦਾ ਮੇਰਾ ਪੇਜ ਖੋਲ੍ਹ ਕੇ ਦੇਖ ਸਕਦਾ, ਜਿੰਨੇ ਵੀ ਵਾਅਦੇ ਕੀਤੇ ਸੀ ਉਹ ਅਸੀਂ ਪੂਰੇ ਕੀਤੇ ਆ।